ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ doctor Kainth, S P health care centre Barnala ਤੋਂ। ਆਪ ਜੀ ਦਾ ਕੋਟਾਨ ਕੋਟ ਧੰਨਵਾਦ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਮਰੀਜ਼ਾਂ ਲਈ ਬਹੁਤ ਜ਼ਿਆਦਾ ਲਾਭਦਾਇਕ ਸਿੱਧ ਹੋਣ ਵਾਲੀ ਹੈ ਜਿਹੜੇ ਪੇਸ਼ੈਂਟ ਲੰਮੇ ਟਾਈਮ ਤੋਂ ਸੰਗ੍ਰਹਿਣੀ ਦੇ ਨਾਲ ਪੀੜਤ ਨੇ। ਸੰਗ੍ਰਹਿਣੀ ਦੇ ਵਿੱਚ ਵਾਰ-ਵਾਰ ਟਾਇਲਟ ਜਾਂਦੇ ਨੇ, ਪੇਟ ਭਰਿਆ ਲੱਗਦਾ, ਅਫਾਰਾ ਲੱਗਦਾ, ਪੇਟ ਦੇ ਵਿੱਚ ਗੈਸ ਬਣਦੀ ਆ, ਪੇਟ ਫੁੱਲਿਆ ਲੱਗਦਾ ਅਤੇ ਖਾਣ ਨੂੰ ਮਨ ਕਰਦਾ ਪਰ ਖਾਧਾ ਜਾਂਦਾ ਨਹੀਂ। ਥੋੜ੍ਹਾ ਖਾਣ ਤੋਂ ਬਾਅਦ ਪੇਟ ਦੇ ਵਿੱਚ ਅਫਾਰਾ ਬਣ ਜਾਂਦਾ ਇਸ ਜਗ੍ਹਾ 'ਤੇ, ਅਤੇ ਲੈਟਰਿਨ ਜ਼ਿਆਦਾ ਕੁਛ ਖਾਂਦੇ ਨੇ ਤਦ ਹੀ ਮਤਲਬ ਹੁੜਕ ਉੱਠਦੀ ਆ ਵੀ ਲੈਟਰਿਨ ਭੱਜੀਏ। ਕਈਆਂ ਨੂੰ ਤਾਂ ਇੰਨੀ ਕੁ ਜ਼ਿਆਦਾ ਤੇਜ਼ੀ ਨਾਲ ਟੋਇਲਟ ਆਉਂਦੀ ਹੈ ਵੀ ਇੱਕ ਮਿੰਟ ਵੀ ਬਰਦਾਸ਼ਤ ਨਹੀਂ ਹੁੰਦੀ, ਫਿਰ ਬਹੁਤ ਤੇਜ਼ੀ ਨਾਲ ਪ੍ਰੈਸ਼ਰ ਦੇ ਨਾਲ ਟੋਇਲਟ ਪਾਸ ਹੁੰਦੀ ਹੈ ਅਤੇ ਹਵਾ ਕ੍ਰੋਸ ਹੁੰਦੀ ਹੈ ਅਤੇ ਟੋਇਲਟ ਖਿੰਡ ਜਾਂਦੀ ਹੈ ਟੋਇਲਟ ਦੇ ਵਿੱਚ ਆ ਕੇ। ਇਹ ਦਸ ਦੇ ਵਿੱਚੋਂ ਦੋ ਮਰੀਜ਼ਾਂ ਦੀ ਕਹਾਣੀ ਇਹ ਬਣਦੀ ਹੈ ਜਿਹੜੀ ਮੈਂ ਤੁਹਾਨੂੰ ਦੱਸ ਚੁੱਕਿਆ। ਕਈ ਮਰੀਜ਼ ਐਸੇ ਨੇ ਜਿਨ੍ਹਾਂ ਨੂੰ ਟੋਇਲਟ ਦੇ ਵਿੱਚ ਬੈਠਿਆਂ ਨੂੰ ਜ਼ੋਰ ਲੱਗੀ ਜਾਂਦਾ, ਲੱਗਦਾ ਐ ਵੀ ਟੋਇਲਟ ਆਊਗੀ, ਫਿਰ ਲੱਗਦਾ ਵੀ ਟੋਇਲਟ ਕਿਸੇ ਜਗ੍ਹਾ ਫਸ ਗਈ ਹੁੰਦੀ ਹੈ, ਜਿਵੇਂ ਖੱਬੇ ਹਿੱਸੇ ਦੇ ਵਿੱਚ ਜ਼ਿਆਦਾਤਰ, ਹੇਠਲੇ ਹਿੱਸੇ 'ਚ ਅੰਤੜੀ ਦੇ ਵਿੱਚ ਇੱਦਾਂ ਲੱਗਦਾ ਵੀ ਭਾਰਾਪਣ ਬਣਿਆ, ਲੱਗ ਰਿਹਾ ਵੀ ਲੈਟਰਿਨ ਆਊਗੀ ਹੋਰ ਬੈਠ, ਪਰ ਆਉਂਦੀ ਹੈ ਨਹੀਂ, ਜ਼ੋਰ ਲੱਗੀ ਜਾਂਦਾ। ਅਤੇ ਟੋਇਲਟ ਕਈ ਮਰੀਜ਼ਾਂ ਦੇ ਵਿੱਚ ਇੱਦਾਂ ਹੋ ਜਾਂਦਾ ਵੀ ਲੂਜ਼ ਆਉਂਦੀ ਹੈ ਬਿਲਕੁਲ ਪਾਣੀ ਦੀ ਤਰ੍ਹਾਂ, ਵਿੱਚ ਮਿਊਕਸ ਆਉਂਦਾ, ਬਲੱਡ ਆਉਂਦਾ, ਰੇਸਾ ਜਿਹਨੂੰ ਕਹਿੰਦੇ ਆ। ਅਤੇ ਕਈ ਇਨਸਾਨ ਐਸੇ ਨੇ ਜਿਨ੍ਹਾਂ ਨੂੰ ਕਿ ਅਣਪਚਿਆ ਭੋਜਨ ਵੀ ਨਿਕਲਦਾ, ਜਿੱਦਾਂ ਕਿ ਮਟਰ ਖਾਧੇ ਤਾਂ ਮਟਰ ਨਿਕਲ ਗਏ, ਗਾਜਰਾਂ ਖਾਧੀਆਂ ਤਾਂ ਗਾਜਰਾਂ ਮਤਲਬ ਨਿਕਲ ਗਈਆਂ ਸਬਜ਼ੀ ਦੇ ਵਿੱਚ। ਅਤੇ ਕਈ ਪੇਸ਼ੈਂਟ ਐਸੇ ਨੇ ਤੰਗ ਵੀ ਜਿਨ੍ਹਾਂ ਦੇ ਪੰਜ ਪੰਜ ਸੱਤ ਸੱਤ ਵਾਰ ਇਕੱਲਾ ਬਲੱਡ ਹੀ ਆਉਂਦਾ ਟੋਇਲਟ ਦੇ ਵਿੱਚ। ਅਤੇ ਇਸ ਤਰ੍ਹਾਂ ਦੇ ਪੇਸ਼ੈਂਟ ਸਾਡੇ ਕੋਲੇ ਅਨੇਕਾਂ ਹੀ ਆਉਂਦੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਸੌਖੇ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਾਂਗਾ ਵੀ ਇਹਨੂੰ ਤੁਸੀਂ ਘਰ ਬੈਠੇ ਸੌਖੇ ਕਿਵੇਂ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਘਰੇਲੂ ਨੁਸਖਾ ਦੱਸਣ ਲੱਗਿਆ, ਉਸ ਨੁਸਖੇ ਨੂੰ ਤੁਸੀਂ ਵਰਤ ਕੇ ਇਹਨੂੰ ਕੰਟਰੋਲ ਕਰ ਸਕਦੇ ਹੋ। ਪ੍ਰੋਬਲਮ ਜਦੋਂ ਜ਼ਿਆਦਾ ਵਧੀਆ ਤਾਂ ਉਹਦੇ ਲਈ ਮੈਡੀਸਨਾਂ ਦੀ ਲੋੜ ਹੈ, ਬਟ ਮਤਲਬ ਜਿਹੜਾ ਨੁਸਖਾ ਦੱਸਣ ਲੱਗਿਆ ਇਹਦੇ ਨਾਲ ਕਾਫੀ ਹੱਦ ਤੱਕ ਤੁਸੀਂ ਸੌਖੇ ਹੋ ਜਾਣਾ। ਅਤੇ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਣ ਲੱਗਿਆ, ਜੇ ਤੁਸੀਂ ਇਹਨਾਂ ਗੱਲਾਂ 'ਤੇ ਅਮਲ ਕਰ ਗਏ ਤਾਂ ਉਮੀਦ ਹੈ ਵੀ ਚਾਲੀ ਤੋਂ ਪੰਜਾਹ ਪੈਸੇ ਤੁਸੀਂ ਘਰ ਬੈਠੇ ਸੌਖੇ ਹੋ ਸਕਦੇ ਹੋ, ਕਿਉਂਕਿ ਬੜੇ ਪੇਸ਼ੈਂਟ ਇਸ ਜਿਹੜੇ ਤਰੀਕੇ ਤੁਹਾਨੂੰ ਮੈਂ ਦੱਸ ਰਿਹਾ ਇਹਨਾਂ ਤਰੀਕਿਆਂ 'ਤੇ ਚੱਲ ਕੇ ਸੌਖੇ ਹੋ ਗਏ। ਮਨ ਦੇ ਵਿੱਚੋਂ ਜਿਹੜਾ ਡਰ ਆ ਤੁਹਾਡੇ, ਉਹਨੂੰ ਕੱਢ ਕੇ ਚੱਲੋ, ਕਿਉਂਕਿ ਜਿਹੜੀ ਡਰ ਆ, ਡਰ ਦੀ ਹੀ ਇਹ ਬਿਮਾਰੀ ਹੈ। ਜਿੰਨਾ ਤੁਸੀਂ ਮਨ ਦੇ ਵਿੱਚ ਡਰ ਪਾਲੋਗੇ, ਜਿੰਨਾ ਤੁਸੀਂ ਮਤਲਬ ਜ਼ਿੰਦਗੀ ਡਰ ਕੇ ਜਿਊਵੋਗੇ, ਹੌਸਲੇ ਨਾਲ ਨਹੀਂ ਜਿਊਵੋਗੇ, ਉਨੀ ਇਹ ਬਿਮਾਰੀ ਤੰਗ ਕਰਦੀ। ਪਰ ਖਾਣ ਦੇ ਕੁਛ ਤਰੀਕੇ ਨੇ ਜਿਹੜੇ ਮੈਂ ਤੁਹਾਨੂੰ ਦੱਸਣ ਲੱਗਿਆ, ਇਹਨੂੰ ਧਿਆਨ ਨਾਲ ਸੁਣ ਲਿਓ। ਦੇਖੋ, ਤੜਕਾ ਜਿਹੜਾ ਲਾਉਣਾ ਤੁਸੀਂ ਸਰ੍ਹੋਂ ਦੇ ਤੇਲ 'ਚ ਹਲਦੀ ਪਾਓ, ਕਾਲਾ ਨੂਣ ਪਾਓ, ਕਾਲੀ ਮਿਰਚ ਪਾ ਲਓ, ਚਿੱਟਾ ਜੀਰਾ ਪਾਉਣਾ ਅੱਧਾ ਚਮਚਾ ਤਵੇ 'ਤੇ ਭੁੰਨਿਆ ਹੋਵੇ, ਤਵੇ ਦੇ ਉੱਪਰ ਜੀਰਾ ਇਕੱਠਾ ਸੌ ਡੇਢ ਸੌ ਗ੍ਰਾਮ ਲੈ ਕੇ ਉਹਨੂੰ ਮਿੱਠੀ ਮਿੱਠੀ ਅੱਗ 'ਤੇ, ਧੀਮੀ ਅੱਗ 'ਤੇ ਭੁੰਨ ਲਓ। ਉਹ ਭੁੰਨ ਕੇ ਉਸ ਤੋਂ ਬਾਅਦ ਉਹਨੂੰ ਧੀਮੀ ਆਂਚ 'ਤੇ ਜਦੋਂ ਭੁੰਨੋਗੇ, ਉਹਦੇ 'ਚੋਂ ਖੁਸ਼ਬੂ ਆਊ ਧੀਮੀ ਧੀਮੀ, ਜਿਹੜੀ ਮਿੱਠੀ ਮਿੱਠੀ ਖੁਸ਼ਬੂ ਵਧੀਆ, ਮਤਲਬ ਮਨ ਨੂੰ ਜ਼ਾਇਕੇਦਾਰ ਜਿਹੀ ਮਤਲਬ ਲੱਗਣ ਵਾਲੀ। ਫਿਰ ਉਹ ਤੋਂ ਬਾਅਦ ਉਹਨੂੰ ਮੱਚਣ ਤੋਂ ਬਚਾਉਣਾ, ਪਰ ਕਾਲਾ ਹੋਣ ਤੋਂ ਬਚਾਉਣਾ, ਇਹ ਗੱਲ ਦਾ ਧਿਆਨ ਰੱਖਿਓ। ਫਿਰ ਉਸ ਤੋਂ ਬਾਅਦ ਉਹਨੂੰ ਤੁਸੀਂ ਮਤਲਬ ਕੁਛ ਟਾਈਮ ਠੰਡਾ ਹੋਣ ਦਿਓ। ਫਿਰ ਉਹਨੂੰ ਤੁਸੀਂ ਕਿਸੇ ਮੈਕਸੀ 'ਚ ਜਾਂ ਮਤਲਬ ਕੁੰਡੇ ਸੋਟੇ ਦੇ ਨਾਲ ਰਗੜ ਕੇ ਮਤਲਬ ਉਹਨੂੰ ਥੋੜ੍ਹਾ ਬਰੀਕ ਕਰ ਲਓ। ਉਹਨੂੰ ਫਿਰ ਕਿਸੇ ਡੱਬੀ 'ਚ ਪਾ ਕੇ ਰੱਖੋ ਢੱਕਣ ਵਾਲੀ ਦੇ ਵਿੱਚ। ਅਤੇ ਜਦੋਂ ਤੁਸੀਂ ਦਾਲ ਸਬਜ਼ੀ ਬਣਾਉਣੀ ਹੈ, ਉਦੋਂ ਖਿਆਲ ਇਹ ਰੱਖਣਾ ਵੀ ਦਾਲ ਸਬਜ਼ੀ ਜਦੋਂ ਬਣੂਗੀ ਤੁਹਾਡੀ ਦੋ ਡੰਗ ਤੋਂ ਵੱਧ ਨਾ ਬਣੇ। ਇਹ ਨਾ ਹੋਵੇ ਵੀ ਤੁਸੀਂ ਇੱਕ ਵਾਰ ਸਬਜ਼ੀ ਬਣਾਈ, ਚਾਰ ਚਾਰ ਡੰਗ ਸਬਜ਼ੀ ਚੱਲੀ ਜਾਂਦੀ ਹੈ, ਫਿਰ ਫਾਇਦਾ ਨਹੀਂ ਹੋਣਾ ਜ਼ਿਆਦਾ ਤੁਹਾਨੂੰ। ਦੋ ਡੰਗ ਤੋਂ ਵੱਧ ਨਾ ਚੱਲੇ ਇਹਨਾਂ ਦਿਨਾਂ ਦੇ ਵਿੱਚ। ਗਰਮੀਆਂ ਦੇ ਵਿੱਚ ਜਾ ਕੇ ਤਾਂ ਫਿਰ ਇੱਕ ਦਿਨ ਇੱਕ ਟਾਈਮ ਦੀ ਬਣੀ ਵੀ ਇੱਕ ਟਾਈਮ ਹੀ ਖਾਣੀ ਆ। ਜਿਨ੍ਹਾਂ ਦੇ ਬਲੱਡ ਆ ਰਿਹਾ, ਖੂਨ ਬਹੁਤ ਆ, ਮਿਊਕਸ ਬਹੁਤ ਜ਼ਿਆਦਾ ਆਉਂਦਾ, ਉਹਨਾਂ ਦੇ ਤਾਂ ਹਰੀ ਮਿਰਚ ਬਿਲਕੁਲ ਬੰਦ, ਕਾਲੀ ਮਿਰਚ ਵੀ ਥੋੜ੍ਹੀ ਪਾਉਣੀ ਆ, ਕਾਲਾ ਨੂਣ ਥੋੜ੍ਹੀ ਮਾਤਰਾ 'ਚ ਪਾ ਸਕਦੇ ਆ। ਜਿਹੜੇ ਪੇਸ਼ੈਂਟ ਬਹੁਤ ਲੰਮੇ ਟਾਈਮ ਤੋਂ ਪੀੜਤ ਨੇ, ਉਹਨਾਂ ਲਈ ਤਾਂ ਖਾਸ ਕਰਕੇ ਬੇਨਤੀ ਇਹੀ ਹੱਥ ਬੰਨ੍ਹ ਕੇ ਵੀ ਤੁਸੀਂ ਬੱਕਰੀ ਦਾ ਦੁੱਧ ਜੇ ਗਾਂ ਦਾ ਦੁੱਧ ਵਰਤ ਸਕਦੇ ਹੋ ਤਾਂ ਬਹੁਤ ਹੀ ਵਧੀਆ ਲਾਭਦਾਇਕ ਆ, ਕਿਉਂਕਿ ਬੱਕਰੀ ਦਾ ਦੁੱਧ, ਬੱਕਰੀ ਜਿਹੜੀ ਬਾਹਰ ਚਰਨ ਜਾਂਦੀ ਆ, ਉਹ ਜਿਵੇਂ ਨਿੰਮ ਚੁਗਦੀ ਆ, ਨਿੰਮ ਦੇ ਪੱਤੇ ਖਾਂਦੀ ਆ, ਪਿੱਪਲ ਖਾ ਲਿਆ, ਬੇਰੀ ਦੇ ਪੱਤੇ ਖਾ ਲਏ, ਇਹ ਬੜੇ ਗੁਣਾਕਾਰੀ ਨੇ। ਇਹ ਜਦੋਂ ਅਸੀਂ ਦੁੱਧ, ਇਹਦੇ ਦੁੱਧ ਦੇ ਵਿੱਚ ਇਹਨਾਂ ਦਾ ਜਿਹੜਾ ਅਸਰ ਆ ਉਹ ਸਾਨੂੰ ਮਿਲਦਾ ਅਤੇ ਉਹਦੇ ਨਾਲ ਆਂਤੜੀਆਂ ਦੇ ਵਿੱਚ ਜਿਹੜੇ ਜ਼ਖਮ ਨੇ ਜਾਂ ਅੰਤੜੀਆਂ ਦੇ ਵਿੱਚ ਜਿਹੜਾ ਬੈਕਟੀਰੀਆ ਪੈਦਾ ਹੋਇਆ ਜਾਂ ਅੰਤੜੀਆਂ ਦੇ ਵਿੱਚ ਜਿਹੜੀ ਇਨਫੈਕਸ਼ਨ ਆ ਉਹ ਘਟਦੀ ਆ। ਉਹ ਘਟਣ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਰੋਗੀ ਨੇ, ਉਹਨਾਂ ਦੀਆਂ ਬਿਮਾਰੀਆਂ ਬਹੁਤ ਜਲਦੀ ਠੀਕ ਹੋ ਜਾਂਦੀਆਂ ਨੇ। ਤੁਸੀਂ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।